ਸੰਗ ਹੋਇਆ ਸਾਧੂਆਂ ਦਾ। ਵੱਡੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ, ਸੰਗ ਹੋਇਆ ਸਾਧੂਆਂ ਦਾ। ਵੱਡੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ, ਸੰਗ ਹੋਇਆ ਸਾਧੂਆਂ ਦਾ।
ਸਾਧ ਸੰਗਤ, ਭਾਗਾਂ ਦੇ ਨਾਲ ਸਤਸੰਗ ਮਿਲਦਾ ਹੈ ਤੇ ਇਹਦਾ ਆਪਾਂ ਪੂਰਾ ਪੂਰਾ ਲਾਹਾ ਲਈਏ। ਸਾਲ ਬਾਅਦ ਇਹ ਪ੍ਰੋਗਰਾਮ ਆਉਂਦਾ ਹੈ ਤੇ ਗੁਰਮੁਖ ਪਿਆਰੇ ਉਲੀਕਦੇ ਆ। ਸੋ ਸਾਧ ਸੰਗਤ, ਆਓ ਗੁਰੂ ਨਾਨਕ ਦੇ ਗੀਤ ਗਾਈਏ, ਗੁਰੂ ਨਾਨਕ ਦੀ ਵਡਿਆਈ ਕਰੀਏ। ਇਹ ਮਿਸ਼ਰੀ ਦੀ ਪਹਾੜ ਦੀ ਤਰ੍ਹਾਂ ਇਤਿਹਾਸ ਕਿੱਥੋਂ ਸ਼ੁਰੂ ਕਰੀਏ? ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਬੇਅੰਤ ਵੱਡਾ ਇਤਿਹਾਸ ਹੈ। ਜਿਹਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਤੇਰੇ ਕਵਨ ਕਵਨ ਗੁਣ ਕਹਿ ਕਹਿ।
ਸਾਰੀ ਸੰਗਤ ਨੇ ਭਾਈ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਭਾਈ, ਹੁਣ ਸਾਡੇ ਵਿਚਕਾਰ ਡਾਕਟਰ ਪ੍ਰਗਟ ਸਿੰਘ ਜੀ, ਜੋ ਕਿ ਬਠਿੰਡਾ ਤੋਂ ਸਿੱਧੂ ਹਸਪੀਟਲ ਅਤੇ ਸਰਜਰੀ ਸੈਂਟਰ, ਡਾਕਟਰ ਪ੍ਰਗਟ ਸਿੰਘ ਜੀ ਵਾਤਾਵਰਣ ਬਾਰੇ ਵਿਚਾਰਾਂ ਦੀ ਸਾਂਝ ਕਰਨਗੇ। ਆਓ ਉਹਨਾਂ ਦੇ ਵਿਚਾਰ ਆਪਾਂ ਸਰਵਣ ਕਰੀਏ। ਮੈਂ ਡਾਕਟਰ ਪ੍ਰਗਟ ਸਿੰਘ ਜੀ ਹੁਣਾਂ ਨੂੰ ਬੇਨਤੀ ਕਰਾਂਗਾ, ਮਾਈਕ ਤੇ ਆ ਕੇ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਜਵਾਬ ਫਤਿਹ ਵਿੱਚ ਹੀ ਦਈਆ ਕਰੀਏ ਤੇ ਬਾਹਲੀ ਚੰਗੀ ਗੱਲ ਹੈ। ਮੈਂ ਇੱਕ ਵਾਰੀ ਫੇਰ ਫਤਿਹ ਬੁਲਾਵਾਂਗਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤਪ ਸਥਾਨ ਸੰਤ ਬਾਬਾ ਠਾਕਰ ਸਿੰਘ ਜੀ ਦੇ ਅਸਥਾਨ ਦੇ ਉੱਤੇ ਜੋ ਤੁਸੀਂ ਸਾਰੀਆਂ ਹੀ ਸੰਗਤਾਂ ਪਹੁੰਚੀਆਂ ਹੋ, ਬਹੁਤ ਧੰਨਤਾਂ ਦੇ ਯੋਗ ਹੋ। ਸਾਡੇ ਰਾਗੀ ਸਿੰਘਾਂ ਨੇ ਕੀਰਤਨ ਕਰਦੇ ਹੋਏ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਦੇ ਜੀਵਨ ਬਾਰੇ, ਜੋ ਉਹਨਾਂ ਦੀ ਆਪਣੀ ਸਿੱਖ ਪੰਥ ਨੂੰ ਕੁਰਬਾਨੀ ਸੀ, ਉਹਦੇ ਬਾਰੇ ਆਪਾਂ ਨੂੰ ਜਾਣੂ ਕਰਵਾਇਆ। ਪਿਛਲੇ ਲੰਮੇ ਦਿਨਾਂ ਤੋਂ ਜੋ ਪੰਜ ਸ਼ਿਫਟਾਂ ਦੇ ਵਿੱਚ ਜੋ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਸੀ, 15 ਅਖੰਡ ਪਾਠਾਂ ਦੇ ਜੋ ਭੋਗ ਪਾਏ ਗਏ। ਅੱਜ ਸੰਤ ਬਾਬਾ ਠਾਕਰ ਸਿੰਘ ਜੀ ਦੀ 19ਵੀਂ ਬਰਸੀ ਦੇ ਸਮਾਗਮ ਦੇ ਉੱਤੇ ਆਪਾਂ ਸਾਰੇ ਇਕੱਠੇ ਹੋਏ ਆ। ਮੈਂ ਕੋਈ ਜ਼ਿਆਦਾ ਸਮਾਂ ਨਹੀਂ ਲੈਣਾ, ਦੋ ਚਾਰ ਬੇਨਤੀਆਂ ਕਰਨੀਆਂ। ਸਭ ਤੋਂ ਪਹਿਲਾਂ ਮੈਂ ਡਾਕਟਰ ਹੋਣ ਦੇ ਨਾਤੇ ਤੁਹਾਨੂੰ ਇੱਕ ਗੱਲ ਕਹਾਂਗਾ ਕਿ ਆਪਣੀ ਸਿਹਤ ਦਾ ਜੋ ਖਿਆਲ ਹੈ ਉਹ ਤੁਸੀਂ ਸਾਰੇ ਰੱਖਿਆ ਕਰੋ, ਕਿਉਂਕਿ ਆਪਾਂ ਕੋਈ ਵੀ ਸਾਧਨ, ਕੋਈ ਗੱਡੀ, ਕਾਰ, ਜੀਪ ਲੈ ਕੇ ਆਉਂਦੇ ਆ ਤੇ ਉਹਦੀ ਜਿਹੜੀ ਸਰਵਿਸ ਹੁੰਦੀ ਹੈ ਉਹਦਾ ਬੜਾ ਚੇਤਾ ਰੱਖਦੇ ਆ ਕਿ ਏਜੰਸੀ ਵਾਲਿਆਂ ਨੇ ਕਿਹਾ ਸੀ ਕਿ ਇਸ ਤਰੀਕ ਨੂੰ ਆ ਕੇ ਤੁਸੀਂ ਸਰਵਿਸ ਕਰਾਇਓ, ਆਪਾਂ ਭੁੱਲਦੇ ਨਹੀਂ। ਪਰ ਆਪਾਂ ਆਪਣੇ ਸਿਹਤ ਬਾਰੇ ਥੋੜਾ ਜਿਹਾ ਖਿਆਲ ਨਹੀਂ ਰੱਖਦੇ, ਕਿਉਂਕਿ ਸਿਹਤ ਹੀ ਸਭ ਤੋਂ ਵੱਡਾ ਧਨ ਹੈ। ਸਿਹਤ ਹੈ ਤੇ ਸਾਰਾ ਕੁਝ ਹੈ, ਮਾਲ ਗੱਡੀਆਂ, ਕਾਰਾਂ, ਜ਼ਮੀਨਾਂ, ਜਾਇਦਾਦ ਉਹ ਸਾਰੀਆਂ ਬਾਅਦ ਚ ਨੇ। ਸੋ ਆਪਾਂ ਆਪਦੀ ਸਿਹਤ ਵਾਸਤੇ ਜਿਵੇਂ ਆਪਾਂ ਆਪਦੀ ਕਾਰ ਦਾ, ਆਪਦੇ ਟਰੈਕਟਰ ਦਾ, ਆਪਦੇ ਮੋਟਰਸਾਈਕਲ ਦਾ ਖਿਆਲ ਕਰਦੇ ਆਂ, ਉਵੇਂ ਹੀ ਆਪਣੀ ਸਿਹਤ ਦਾ ਚੈੱਕਅਪ ਸਮੇਂ-ਸਮੇਂ ਤੇ ਕਰਵਾਇਆ ਕਰੀਏ, ਖਾਸ ਕਰਕੇ ਜਿਨ੍ਹਾਂ ਦੀ ਆਯੂ 50 ਸਾਲ ਤੋਂ ਉੱਤੇ ਹੋ ਗਈ ਹੈ। ਸੋ ਬਿਮਾਰੀਆਂ ਨੇ ਪੂਰੀ ਤਰ੍ਹਾਂ ਆਪਣੇ ਇਸ ਇਲਾਕੇ ਨੂੰ ਨਹੀਂ, ਪੂਰੇ ਇਸ ਖਿੱਤੇ ਨੂੰ, ਪੂਰੇ ਪੰਜਾਬ ਹਰਿਆਣੇ ਨੂੰ ਜੋ ਜਕੜ ਕੇ ਰੱਖਿਆ ਹੋਇਆ। ਇਹਦੇ ਪਿੱਛੇ ਇੱਕ ਵੱਡਾ, ਸਭ ਤੋਂ ਵੱਡਾ ਕਾਰਨ ਹੈ, ਬਹੁਤ ਵੱਡੀ ਆਯੂ ਦੇ ਵਿੱਚ ਬੜੇ ਸਤਿਕਾਰਯੋਗ ਸਿੰਘ ਵੀ ਬੈਠੇ ਨੇ। ਅੱਜ ਤੋਂ ਜੇ 30-35 ਸਾਲ ਪਹਿਲਾਂ ਪਿੱਛੇ ਝਾਤ ਮਾਰੀਏ ਤੇ ਜਿਹੜਾ ਆਪਣਾ ਪਾਣੀ ਸੀ ਦਰਿਆਵਾਂ ਦਾ, ਨਹਿਰਾਂ ਦਾ, ਕੱਸੀਆਂ ਦਾ, ਖਾਲਿਆਂ ਦਾ, ਉੱਥੋਂ ਕਦੀ ਵੀ ਪੀਤਾ ਜਾ ਸਕਦਾ ਸੀ। ਆਮ ਹੀ ਇੱਕ ਸਹਿਜ ਹੀ ਗੱਲ ਸੀ ਕਿ ਵਗਦਾ ਪਾਣੀ ਸਾਫ਼ ਹੁੰਦਾ। ਹੁਣ ਤੁਸੀਂ ਦੇਖ ਹੀ ਰਹੇ ਹੋ, ਆਪਾਂ ਘੱਗਰ ਦੇ ਕੰਢੇ ਦੇ ਉੱਤੇ ਬੈਠੇ ਹੋਏ ਆ। ਘੱਗਰ ਨਦੀ ਦੇ ਵਿੱਚ ਜਿਹੜੀ ਇਹ ਫਲੱਡੀ ਨਦੀ ਹੈ, ਇਹਦੇ ਵਿੱਚ ਅੱਜ ਕਾਲਾ ਪਾਣੀ ਬਿਲਕੁਲ ਆ ਰਿਹਾ ਹੈ ਤੇ ਆਪਣੀ ਜਿਹੜੀ ਭਾਖੜਾ ਨਹਿਰ ਆ ਰਹੀ ਹੈ, ਉਹਦੇ ਵਿੱਚ ਵੀ ਪਲੀਤ ਕੀਤਾ ਹੋਇਆ ਪਾਣੀ ਆ ਰਿਹਾ। ਜਿਹੜੀ ਰਾਜਸਥਾਨ ਕਨਾਲ ਆਪਣੇ ਕੋਲੋਂ ਲੰਘ ਰਹੀ ਹੈ, ਇਹਦੇ ਵਿੱਚ ਵੀ ਜਿਹੜਾ ਪਾਣੀ ਆ ਰਿਹਾ, ਇਹਦੇ ਵਿੱਚ ਹੈਵੀ ਮੈਟਲ। ਸਤਲੁਜ ਦਰਿਆ ਤੋਂ ਜਦੋਂ ਇਹ ਨਹਿਰ ਨਿਕਲਦੀ ਹੈ, ਅੱਧਾ ਮਾਲਵਾ ਤੇ ਅੱਧਾ ਰਾਜਸਥਾਨ, ਦੱਖਣੀ ਮਾਲਵਾ ਇਸ ਨਹਿਰ ਦਾ ਪਾਣੀ ਪੀ ਰਿਹਾ। ਆਪਾਂ ਵੀ ਇਸ ਨਹਿਰ ਦੇ ਪਾਣੀ ਨਾਲ ਪ੍ਰਭਾਵਿਤ ਹਾਂ। ਚਾਹੇ ਆਪਾਂ ਇਹ ਪਾਣੀ ਪੀ ਨਹੀਂ ਰਹੇ, ਪਰ ਇਹ ਪਾਣੀ ਥੱਲੇ ਹੋ ਕੇ ਬੋਰਾਂ ਦੇ ਰਾਹੀਂ ਆਪਣੇ ਘਰਾਂ 'ਚ ਆਪਣੀਆਂ ਟੂਟੀਆਂ 'ਚ ਆਉਂਦਾ। ਅਸੀਂ ਇਸ ਨਹਿਰ ਦੇ, ਜਿਹੜੀ ਇਹ ਨਹਿਰ ਨਿਕਲਦੀ ਹੈ, ਇਹਦਾ ਸਾਰਾ ਪਿੱਛੋਂ ਜਾ ਕੇ ਵੇਖਿਆ। ਲੁਧਿਆਣੇ ਦੇ ਕੋਲ 23 ਅਗਸਤ ਦੇ ਵਿੱਚ ਇੱਕ ਵੱਡਾ ਇਕੱਠ ਲੁਧਿਆਣੇ ਦੇ ਵਿੱਚ ਰੱਖਿਆ ਸੀ, ਜਿਹਦੇ ਉੱਤੇ ਕਾਲੇ ਪਾਣੀ ਮੋਰਚਾ। ਜਿੰਨੀਆਂ ਵੀ ਲੁਧਿਆਣੇ ਦੀਆਂ ਫੈਕਟਰੀਆਂ, ਇੰਡਸਟਰੀ ਹੈ, ਹੈਵੀ ਮੈਟਲ ਜਿਹੜੀ ਇੰਡਸਟਰੀ ਹੈ, ਰੰਗਣ ਵਾਲੀਆਂ ਜਿਹੜੀਆਂ ਫੈਕਟਰੀਆਂ, ਉਹਨਾਂ ਦੀ ਰੰਗਾਈ ਦਾ ਜਿੰਨਾ ਵੀ ਗੰਦਾ ਪਾਣੀ ਹੈ, ਉਹ ਆਪਣੇ ਸਤਲੁਜ ਦਰਿਆ ਦੇ ਵਿੱਚ ਪਾਇਆ ਜਾ ਰਿਹਾ। ਸਤਲੁਜ ਦਰਿਆ ਉਹ ਦਰਿਆ ਹੈ ਜਿੱਥੋਂ ਜਲ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਸੀ। ਉਦੋਂ ਇੰਨਾ ਸਾਫ਼ ਤੇ ਪਵਿੱਤਰ ਪਾਣੀ ਸੀ। ਉਹ ਸਤਲੁਜ ਦਰਿਆ ਦੇ ਵਿੱਚ ਇੰਨਾ ਡਾਈਂਗ ਇੰਡਸਟਰੀਆਂ ਦਾ ਟੱਟੀ ਪਿਸ਼ਾਬ ਵਾਲਾ, ਮੈਂ ਕਹਿਣ ਤੋਂ ਗੁਰੇਜ਼ ਨਾ ਕਰਾਂ ਕਿ ਉਹ ਵੀ ਪਾਣੀ ਪਾਇਆ ਜਾ ਰਿਹਾ। ਆਪਣੀਆਂ ਨਹਿਰਾਂ ਦੇ ਵਿੱਚ ਵੀ ਉਹੀ ਪਾਣੀ ਪਾਇਆ ਜਾ ਰਿਹਾ। ਆਪਾਂ ਪਿਛਲਿਆਂ ਦਾ ਜਿਹੜਾ ਟੱਟੀ ਪਿਸ਼ਾਬ ਹੈ ਉਹ ਪੀ ਰਹੇ ਹਾਂ, ਬਾਕੀ ਆਪਾਂ ਅਗਲਿਆਂ ਨੂੰ ਪਿਆ ਰਹੇ ਹਾਂ। ਗੱਲ ਥੋੜੀ ਜਿਹੀ ਕੌੜੀ ਹੈ, ਪਰ ਹੋ ਐਂ ਹੀ ਰਿਹਾ। ਜਿੱਥੋਂ ਕੋਈ ਨਹਿਰਾਂ ਲੰਘਦੀ ਹੈ ਜਾਂ ਕਿੱਥੋਂ ਕੋਈ ਖਾਲ ਲੰਘਦਾ, ਆਪਾਂ ਆਪਦੀਆਂ ਵਾਹਣੀਆਂ ਦਾ, ਆਪਦੇ ਘਰ ਦਾ, ਆਪਦੀਆਂ ਮੱਝਾਂ ਗਾਵਾਂ ਦਾ ਕਨੈਕਸ਼ਨ ਉਧਰ ਨੂੰ ਜੋੜਿਆ ਹੋਇਆ। ਸੋ ਇਹ ਪਾਣੀ ਸਾਰਾ ਥੱਲੇ ਜਾ ਕੇ ਬੁਰੀ ਤਰ੍ਹਾਂ ਪਲੀਤ ਹੋ ਗਿਆ। ਇੱਕ ਅਸੀਂ 23 ਦਸੰਬਰ ਨੂੰ ਵੱਡਾ ਇਕੱਠ ਰੱਖਿਆ ਸੀ, ਇੱਕ ਫਿਰ ਅਸੀਂ 3 ਜਨਵਰੀ ਨੂੰ ਇਸ ਹਾਕਮ ਨੂੰ ਵੰਗਾਰ ਪਾਈ ਸੀ ਕਿ ਅਸੀਂ ਇਸ ਬੁੱਢੇ ਨਾਲੇ ਦੇ ਉੱਤੇ ਜੋ ਬੰਨ ਲਾਵਾਂਗੇ, ਅਸੀਂ ਆਪਣੇ ਪਾਣੀਆਂ ਨੂੰ ਪਲੀਤ ਨਹੀਂ ਹੋਣ ਦੇਣਾ, ਅਸੀਂ ਆਪਣੀ ਨੌਜਵਾਨੀ ਨੂੰ, ਆਉਣ ਵਾਲੇ ਬੱਚਿਆਂ ਨੂੰ ਐਵੇਂ ਨਹੀਂ ਮਰਨ ਦੇਣਾ। ਤੁਸੀਂ ਏਮਜ਼ ਹਸਪੀਟਲ ਬਠਿੰਡਾ ਜਾਂ ਬੀਕਾਨੇਰ ਜਾ ਕੇ ਦੇਖਿਓ ਕਿ 3-3 ਸਾਲ ਦੇ ਬੱਚਿਆਂ ਨੂੰ ਕੈਂਸਰ ਹੋ ਰਿਹਾ, ਗੁਰਦੇ ਖਰਾਬ ਹੋ ਰਹੇ ਨੇ, 2-2 ਸਾਲ ਦੇ ਬੱਚੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ ਡਾਕਟਰ ਦੇ ਇੰਤਜ਼ਾਰ ਲਈ। ਸੋ ਭਰਾਵੋ, ਆਪਾਂ ਸਾਰਿਆਂ ਨੂੰ ਇਹਦੇ ਵੱਲ ਸੁਚੇਤ ਹੋਣ ਦੀ ਲੋੜ ਹੈ। ਆਪਾਂ ਨੂੰ ਸ਼ੁੱਧ ਵਾਤਾਵਰਨ, ਸ਼ੁੱਧ ਪਾਣੀ, ਫੇਰ ਹੀ ਆਪਣੀ ਸਿਹਤ ਦਾ ਜੋ ਇੱਕ ਹੱਲ ਹੋ ਸਕਦਾ, ਨਹੀਂ ਤੇ ਆਪਾਂ ਸਾਰੇ ਬਿਮਾਰ ਹੀ। ਜਿਵੇਂ ਸਾਰਿਆਂ ਦੇ ਘਰਾਂ ਦੇ ਵਿੱਚ ਦਵਾਈ ਵਾਲਾ ਜਿਹੜਾ ਡੱਬਾ ਉਹ ਅਲੱਗ ਲੱਗਾ ਹੋਇਆ। ਅੱਜ ਤੋਂ 25-30 ਸਾਲ ਪਹਿਲਾਂ ਕਿਸੇ ਦੇ ਘਰ 'ਚ ਵੀ ਕੋਈ ਦਵਾਈ ਨਹੀਂ ਸੀ ਹੁੰਦੀ। ਅੱਜ ਸਵੇਰੇ ਜਦੋਂ ਕੋਈ ਨਾਸ਼ਤਾ ਕਰਨ ਤੋਂ ਪਹਿਲਾਂ ਇਹ ਦਵਾਈਆਂ ਹੀ ਆਪਣੇ ਨਾਲ ਜਿਹੜੀਆਂ ਪਹਿਲਾਂ ਆਪਾਂ ਦਵਾਈ ਖਾਂਦੇ ਆ, ਫੇਰ ਹੀ ਕੁਝ ਹੋਰ ਖਾਣ ਪਾਣ ਕਰਦੇ ਆ। ਮੈਂ ਇੰਨੀਆਂ ਬੇਨਤੀਆਂ ਹੀ ਕਰਨੀਆਂ ਸੀ। ਸੋ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਸ਼੍ਰੀ ਦਮਦਮਾ ਸਾਹਿਬ ਦੇ ਵਿੱਚ ਪਾਣੀਆਂ ਦੇ ਮੁੱਦੇ ਤੇ, ਜਿਹੜਾ ਆਪਣਾ ਪਾਣੀ ਵਾਤਾਵਰਨ ਪਲੀਤ ਹੋ ਗਿਆ, ਉਹਦੇ ਮੁੱਦੇ ਤੇ ਇੱਕ ਸਾਡੀ ਜਥੇਬੰਦੀ ਲੱਖਾ ਸਿੰਘ ਸਿਧਾਣਾ, ਅਮਿਤੋਜ ਮਾਨ ਜੀ, ਹੋਰ ਵੀ ਜਿਹੜੇ ਵਾਤਾਵਰਨ ਪ੍ਰੇਮੀ ਸਾਰੇ ਰਲ ਕੇ ਬਹੁਤ ਵੱਡੀ ਕਾਨਫਰੰਸ 13 ਅਪ੍ਰੈਲ ਵਿਸਾਖੀ ਵਾਲੇ ਦਿਨ ਕਰਨ ਜਾ ਰਹੇ ਹਾਂ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉੱਥੇ ਪਹੁੰਚ ਕੇ ਆਪੋ ਆਪਣੇ ਵਿਚਾਰ ਰੱਖੋ। ਜੇ ਆਪਾਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜੇ ਕੁਝ ਸੌਗਾਤ ਦੇ ਕੇ ਜਾਣਾ ਚਾਹੁੰਦੇ ਹਾਂ, ਉਹ ਸਭ ਤੋਂ ਵੱਡੀ ਸੌਗਾਤ ਇੱਕ ਸ਼ੁੱਧ ਪਾਣੀ, ਸ਼ੁੱਧ ਵਾਤਾਵਰਨ ਹੀ ਹੈ। ਸੋ ਇੰਨੀਆਂ ਗੱਲਾਂ ਨਾਲ ਖਿਮਾ ਦਾ ਜਾਚਕ। ਬਹੁਤ ਵਧੀਆ ਉਪਰਾਲਾ ਜੋ ਗੁਰਦੁਆਰਾ ਕਮੇਟੀ ਵੱਲੋਂ ਕੀਤਾ ਗਿਆ, ਬਹੁਤ ਹੀ ਪਿਆਰ ਦੇ ਨਾਲ ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਲਾਈਵ ਵਾਲੇ ਵੀਰ ਨੇ ਲਾਈਵ ਕੀਤਾ, ਪਾਠੀ ਸਿੰਘਾਂ ਨੇ ਜੋ ਬਾਣੀ ਦਾ ਪ੍ਰਵਾਹ ਇੱਥੇ ਚਲਾਇਆ, ਪੂਰੇ ਪਿਆਰ ਦੇ ਨਾਲ ਸਾਰੀ ਸੰਗਤ ਜਿਹੜੀ ਸੇਵਾ ਕਰ ਰਹੀ ਹੈ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਅਤੇ ਅੱਜ ਫੇਰ ਸੰਤ ਬਾਬਾ ਠਾਕਰ ਸਿੰਘ ਦੀ 19ਵੀਂ ਬਰਸੀ ਤੇ ਮੈਂ ਉਹਨਾਂ ਨੂੰ ਇੱਕ ਵਾਰੀ ਆਪਣੀ ਸ਼ਰਧਾਂਜਲੀ ਅਰਪਿਤ ਕਰਦਾ ਹਾਂ ਅਤੇ ਉਹਨਾਂ ਦੇ ਨਮਨ ਕਰਦਾ ਹਾਂ ਉਹਨਾਂ ਦੇ ਚਰਨਾਂ ਦੇ ਵਿੱਚ, ਜੋ ਇੰਨਾ ਪਿਆਰ ਤੇ ਇੰਨਾ ਥਪਾਕ ਉਹ ਇਸ ਤਪ ਸਥਾਨ ਤੇ ਜੋ ਉਹ ਕਰਕੇ ਗਏ ਨੇ ਆਪਣਾ ਤਪ, ਅੱਜ ਉਸ ਦੀ ਬਦੌਲਤ ਹੀ ਇਹ ਸਾਰਾ ਇਲਾਕਾ ਇਕੱਠਾ ਹੋਇਆ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।